ਅੱਜ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਦੇ ਨਾਲ ਨਾਲ ਅਸੀਂ ਉਸ ਫੁਲਵਾੜੀ ਦੀ, ਉਸ ਮਹਾਂਪੁਰਸ਼ਾਂ ਦੇ ਦਰਸ਼ਨ ਕਰ ਰਹੇ ਹਾਂ, ਜਿਨ੍ਹਾਂ ਦੀ ਧੂੜ ਜਦੋਂ ਮੱਥੇ ਨਾਲ ਲਾਉਂਦੇ ਆ ਨਾ, ਸਾਡੇ ਜਿਹੜੇ ਜੀਵਨ ਆ ਉਹ ਸਫਲ ਹੋ ਜਾਂਦੇ ਆ। ਇੱਕ ਗੱਲ ਕਿਸੇ ਕਵੀ ਨੇ ਕਹੀ, ਕਹਿੰਦੇ ਨਜ਼ਰ ਤੇ ਨਜ਼ਰ ਇੱਕ ਲਫ਼ਜ਼ ਦਾ ਹੀ ਫਰਕ ਆ ਥੋੜ੍ਹਾ ਥੋੜ੍ਹਾ। ਜੇ ਤਾਂ ਨਜ਼ਰ ਲੱਗ ਗਈ ਤਾਂ ਆਪਣਾ ਕੰਮ ਖਰਾਬ ਹੋ ਜਾਂਦਾ ਹੈ। ਤੇ ਜੇ ਮਹਾਂਪੁਰਸ਼ਾਂ ਦੀ, ਗੁਰੂ ਮਹਾਰਾਜ ਦੀ ਨਜ਼ਰ ਦੇ ਵਿੱਚ ਆ ਕੇ ਬਹਿ ਗਏ ਤੇ ਨਜ਼ਰ ਪੈ ਗਈ ਤੁਹਾਡੇ ਤੇ, ਤੇ ਸਾਡਾ ਜੀਵਨ ਹੈ ਜਿਹੜਾ ਉਹ ਸਫਲ ਹੋ ਜਾਂਦਾ ਹੈ। ਅਸੀਂ ਵੇਖ ਰਹੇ ਹਾਂ, ਇਸ ਜਗ੍ਹਾ ਤੇ ਜਦੋਂ ਦੇ ਆਏ ਆ, ਇੱਥੇ ਜਗ੍ਹਾ ਦਾ ਮੂੰਹ ਮੁਹਾਂਦਰਾ ਹੀ ਬਦਲਤਾ। ਫਿਰ ਇੱਕ ਨਹੀਂ, ਆ ਵੇਖੋ ਕੈਂਪ ਲਾਇਆ ਹੋਇਆ ਸਾਡੀ ਤੁਹਾਡੀ ਖਾਤਰ। ਫਿਰ ਜਦੋਂ ਹੜ੍ਹ ਆਏ, ਉਦੋਂ ਕਿੰਨੇ ਟਰੱਕ, ਚਾਰ ਉੱਥੇ ਨਿਹਾਲ ਸਿੰਘ ਵਾਲੇ ਤੋਂ ਟਰੱਕ ਭਰ ਭਰ ਭੇਜਦੇ ਰਹੇ ਆ। ਜਿੱਥੇ ਲੋੜ ਪਈ, ਇੱਥੋਂ ਦੇ ਲੋਕ, ਇੱਥੋਂ ਦੇ ਸੱਜਣ ਉਹ ਟਰੱਕ ਲੈ ਕੇ ਜਾਂਦੇ ਸੀ। ਜਿੱਥੇ ਲੋੜ ਹੁੰਦੀ ਸੀ ਪੱਠਿਆਂ ਦੀ, ਉਹ ਪਹੁੰਚ ਰਹੇ ਕਰਦੇ ਸੀ। ਜਦੋਂ ਲੋੜ ਪਈ ਕਿਸਾਨੀ ਦੀ, ਉਦੋਂ ਇੱਥੋਂ ਰਸਦਾਂ ਗਈਆਂ। ਜਦੋਂ ਲੋੜ ਪਈ ਉੱਥੇ ਧਰਨਾ ਲਾਇਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਉਦੋਂ ਇੱਥੋਂ ਸੰਗਤਾਂ ਗਈਆਂ, ਉੱਥੇ ਧਰਨੇ ਦੇ ਵਿੱਚ ਸ਼ਿਰਕਤ ਕੀਤੀ, ਨਾਲ ਜਿੰਨਾ ਯੋਗਦਾਨ ਸੀ ਉਹ ਪਾਇਆ। ਮਹਾਂਪੁਰਸ਼ ਤਾਂ ਇਹ ਕੰਮ ਕਰਦੇ ਆ। ਜਿੰਨੇ ਵੀ ਮਹਾਂਪੁਰਸ਼ ਇੱਥੇ ਬੈਠੇ, ਸਭ ਸੇਵਾ ਦੇ ਨਾਲ ਜੁੜੇ ਹੋਏ ਆ, ਸੇਵਾ ਕਰਦੇ ਕਰਾਉਂਦੇ। ਕਈ ਸੰਤਾਂ ਦੇ ਅਸੀਂ ਜੋ ਦਰਸ਼ਨ ਕਰਦੇ ਆ। ਇੱਕ ਵਾਰ ਮੈਂ ਛੋਟੀ ਜਿਹੀ ਗੱਲ ਇੱਕ ਪੜ੍ਹ ਰਿਹਾ ਸੀ, ਕਹਿੰਦੇ ਜੋ ਰਾਮ ਨੂੰ ਰਾਜ ਮਿਲਿਆ ਨਾ, ਯੁੱਧ ਜਿੱਤ ਕੇ, ਸਭ ਕੁਝ ਜਿੱਤ ਕੇ, ਤੇ ਭਰਤ ਨੇ ਸਾਰਿਆਂ ਨੂੰ ਨਮਸਕਾਰ ਕੀਤੀ, ਆਪਦੇ ਗੁਰੂਆਂ ਨੂੰ ਕੀਤੀ, ਵਸ਼ਿਸ਼ਟ ਜੀ ਹੋਣਾਂ ਨੂੰ ਕੀਤੀ, ਨਾਲ ਆਪਦੀ ਮਾਤਾ ਨੂੰ ਕੀਤੀ। ਉਹ ਅਖੀਰ ਤੇ ਉਹਨੇ ਸੀਤਾ ਮਾਤਾ ਦੇ ਲੰਮੇ ਪੈ ਕੇ ਪੈਰੀਂ ਹੱਥ, ਉਹਦੇ ਸਿਰ ਤੇ ਚਰਨ ਰੱਖੇ। ਜਿੰਨੇ ਮਹਾਂਪੁਰਸ਼ ਉਹਦੇ ਵਸ਼ਿਸ਼ਟ ਗੁਰੂ ਜੀ ਬੈਠੇ, ਸਾਰੇ ਉੱਠ ਕੇ ਉਹਨਾਂ ਨੇ ਤਾੜੀ ਮਾਰੀ। ਤੇ ਉੱਥੇ ਇੱਕ ਵਿਭੀਸ਼ਣ ਉੱਠ ਕੇ ਆਂਹਦਾ, ਕਹਿੰਦਾ ਜੀ ਇੱਕ ਮੈਨੂੰ ਸਮਝ ਨਹੀਂ ਲੱਗੀ ਬਈ ਭਰਤ ਨੇ ਨਮਸਕਾਰ ਰਾਮ ਨੂੰ ਕੀਤੀ, ਗੁਰੂਆਂ ਨੂੰ ਕੀਤੀ, ਉਹਦੇ ਮਾਤਾ ਨੂੰ ਆਪਦੀਆਂ ਨੂੰ ਕੀਤੀ, ਕਿਸੇ ਨੇ ਉੱਠ ਕੇ ਤਾੜੀ ਨਹੀਂ ਵਜਾਈ। ਜੋ ਸੀਤਾ ਦੇ ਨਮਸਕਾਰ ਕੀਤੀ, ਉਹ ਤੁਸੀਂ ਕਿਉਂ ਉੱਠੇ? ਉਹ ਕਹਿੰਦੇ ਸੀਤਾ ਦੇ ਜਿਹੜੇ ਚਰਨ ਆ ਨਾ, ਇਹ ਰਾਜ ਨੂੰ ਠੋਕਰਾਂ ਮਾਰਨ ਵਾਲੇ ਆ। ਇਹ ਬਨਵਾਸ ਨਹੀਂ ਹੋਇਆ ਸੀ, ਇਹਨੇ ਰਾਜ ਛੱਡ ਕੇ ਬਨਵਾਸ ਆਪਦੇ ਪਤੀ ਦੇ ਨਾਲ ਧਾਰਿਆ ਸੀ। ਇਹਨੂੰ ਰਾਵਣ ਰਾਣੀ ਬਣਾਉਣ ਗਿਆ ਸੀ ਸਾਰੇ ਮੁਲਕ ਦੀ, ਇਹਨੇ ਉਹ ਠੋਕਰ ਮਾਰਤੀ ਵੀ ਮੈਂ ਰਾਣੀ ਨਹੀਂ ਬਣਨਾ। ਇਹ ਉਹ ਚਰਨ ਆ। ਤੇ ਭਰਤ ਨੂੰ ਸਾਰੀ ਦੁਨੀਆ ਦਾ ਰਾਜ ਮਿਲਦਾ ਸੀ, ਉਹਨੇ ਸਾਰੇ ਰਾਜ ਨੂੰ ਠੋਕਰ ਮਾਰ ਕੇ ਤੇ ਰਾਮਚੰਦਰ ਦੀਆਂ ਖੜਾਵਾਂ ਸਿਰ ਤੇ ਰੱਖ ਕੇ ਰਾਜ ਤੇ ਨਹੀਂ ਬੈਠਾ, ਉਹ ਥੱਲੇ ਬੈਠ ਕੇ ਉਹਨੇ ਬਰਮਾਸ਼ੀਆਂ ਦੀ ਤਰ੍ਹਾਂ ਉਹਨੇ 14 ਸਾਲ ਬਤੀਤ ਕੀਤੇ। ਇਹ ਉਹ ਸਿਰ ਸੀ, ਉਹ ਚਰਨ ਸੀ, ਤਾਂ ਸਾਨੂੰ ਉੱਠ ਕੇ ਪਤਾ ਲੱਗਦਾ ਵੀ ਇਹੋ ਜਿਹੇ ਚਰਨਾਂ ਤੇ ਮੱਥਾ ਟੇਕਣਾ, ਇਹੋ ਜਿਹੇ ਸਿਰ ਨਿਵਾਉਣੇ, ਉਦੋਂ ਸਾਨੂੰ ਉੱਠ ਕੇ ਮੱਲੋ ਮੱਲੀ ਜੀ ਕਰਦਾ ਵੀ ਉੱਠ ਕੇ ਅਸੀਂ ਲੰਮੇ ਪੈ ਕੇ ਮੱਥਾ ਟੇਕੀਏ। ਅੱਜ ਉਹ ਮਹਾਂਪੁਰਸ਼ ਸਾਡੇ ਵਿੱਚ ਬੈਠੇ ਆ।